ਤੈਨੂੰ ਗੱਡੀਆਂ ਸਾਈਡ ਚਲਾਓ ਲੱਤਾ ਚੱਕ ਦਾਂਗੇ ਫਲਾਂਟੀ ਬਹੁਤ ਗੰਦੀ ਗਾਲਾਂ ਕੱਢ ਰਹੀ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਦੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ ਤੁਸੀਂ ਵੀਡੀਓ ਤੇ ਦੇਖਿਆ ਹੋਣਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਦਾਂ ਬਾਕੀਆਂ ਗੱਡੀਆਂ ਟੇੜੀਆਂ ਖੜੀਆਂ ਉਦਾਂ ਹੀ ਖੜੀਆਂ ਔਰ ਰੋਡ ਬਲੌਕ ਵੀ ਨਹੀਂ ਕੀਤਾ ਸੀਗਾ ਔਰ ਉਹਨਾਂ ਨੇ ਕਿਹਾ ਆਈ ਏਮ ਅ ਆਰਮੀ ਆਫੀਸਰ ਬੱਚੇ ਤੁਸੀਂ ਐ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤਾਂ ਕਹਿੰਦਾ ਬੜੀ ਤੇਰੀ ਅਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੇ ਵੀ ਆਂਦਾ ਰੋਨੀ ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਤੇ ਕੋਲ ਚਸ਼ਮਾ ਟੁੱਟਿਆ ਉਹ ਬੋਨਰ ਤੇ ਉੱਪਰ ਡਿੱਗੇ ਪਰ ਉਥੋਂ ਥੱਲੇ ਡਿੱਗੇ ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਐ ਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ गिरਕੇ ਥਲੇ ਉਸ ਦੌੜ ਕੇ ਆਇਆ ਆਇਆ ਹੋਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਗਦਾ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ बिठाया इन्होंने इसका बाल फ बाल फड़ के एक सरदार ने बाल फड़ के उस खिंचया और राजेट सामने लाके गया और उठे देखिया किस तरीके बेरहमी ਕੁਝ ਗਿਆ ਕੋਲ ਆ ਰਿਹਾ ਖਾਚੂ ਐਂਡ ਹੀ ਸੋ ਕਿ ਮੇਰੇ ਬੇਟੇ ਨੂੰ ਕੁਤੇ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਣ ਲਈ ਜਦੋਂ ਉਹ ਬੇਟੇ ਕੋਲ ਪਹੁੰਚੇ ਆ ਬੋਪਾਰਾ ਹੋਰ ਇਨਾਮੇ ਤਿਆ ਪਰ ਉਸਨਾਂ ਨੂੰ ਗੱਡੀ ਤੋਂ ਬਾਹਰ ਤਰੀਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਬੋਸ ਆਰਮੀ ਆਫਸਰ ਲੋਕ ਬਾਹਰ ਕੱਢਿਆ ਥੱਲੇ ਛੱਡਿਆ ਹੋਰ ਬਾਹਰੋਂ ਫੜ ਕੇ ਇੱਕ ਕੇਸ ਤੋਂ ਫੜ ਕੇ ਸਾਡੀ ਜਿਹੜੀ ਇੱਜ਼ਤ ਹੈ ਉਹ ਕੇਸ ਹੈ ਪੰਜਾਬ ਦੀ ਉਸ ਨੂੰ ਫੜ ਕੇ टीवी फुटेज और तो बाद मेरा बेटा फिर आया कुटखांदे खांदे, खांदे। इससे बड़ी मुश्किल नाल इनानु गटिच पाया इनानु बोल्या मेरे फादर दा आई कार्ड दे दो मेरे फादर दा गवर्नमेंट थिंगटी देन इत्ता इना दा आई कार्ड नहीं मिल सकदे कहंदा ए काउंट काउंटर करके आए और दूजा कर रहे हां बच गए तो फिर पुलिस चले लाइन पुलिस स्टेशन तो आके ले जायो तू फौजी नु मारेगा तू फौजी दा खून कटेगा तो फौजी चुप रहके

वर्ल्ड वर्ल्ड लड़ी सेकंड वर्ल्ड वर्ल्ड लड़ी इंडिया पाकिस्तान लड़ी मेरे हस्बैंड खुद यूएस मिशन लड़के आए उसके बाद ही देश में बंदा लड़ता है उसको तो नाही बर्तीला एक है जो साडी रक्षा नाही है अगर कुटन ले तुल ਦੇ ਅੰਦਰ ਬੈਠੇ ਹੁੰਦੇ ਹੁਣ ਤੈਨੂੰ ਪਤਾ ਨਹੀਂ ਅਗਰ ਆਰਮੀ ਆਪਣੇ ਚਲ ਗਈ ਤੇ ਤੁਹਾਡਾ ਕੋਈ ਕਹਿਣਾ ਨਹੀਂ ਹੈ ਤੈਨੂੰ ਪਤਾ ਨਹੀਂ ਸਾਡੀ ਸਟ੍ਰੈਂਥ ਯੂਨਿਟੀ ਹੈ ਵੀ ਸਟੈਂਡ ਫਾਰ ਈਚ ਅਦਰ ਕਿਉਂਕਿ ਸਾਰੇ ਹਰੇ ਖੂਨ ਵਾਲਿਆ ਵੈਦਰ ਸਾਡੇ ਜਵਾਨ ਹਣ ਜਿਵੇਂ ਉਹਨਾਂ ਅਫਸਰਾਂ ਜਾਂ ਉਹਨਾਂ ਦੀ ਵਾਈਫ ਸਨ ਉਹ ਸਾਰੇ ਹਰਾ ਖੂਨ ਰੱਖਦੇ ਆ ਸੀ ਅੰਦਰ ਮੈਂ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਪੂਰੀ ਰਾਤ ਮੈਂ ਫੋਨ ਕੀਤਾ ਉਸਦੀ ਰਿਕਾਰਡਿੰਗਸ ਮੈਂ ਤੁਹਾਨੂੰ ਪੇਜੀ ਦਿੱਤੀਆਂ ਸੀ ਗਿਆ किसे ने फोन नहीं उठाया सवेरे अर्पित शुक्ला जी ने फोन किया मेरे हसबैंड ने उन्होंने गल की बोले एस एस पी साहब मैं कर्नल हाँ मैं पोस्टेड हा मेरा ऐदा आई कार्ड ले लिया और इन्होंने स्नैच करके और मेरा फोन लै गए एंड आई नीड माई आई कार्ड दैट्स माई फर्स्ट दिस थिंग बाकी टेक डिसिप्लिनरी एक्शन ही प्रोमिसड हिम सर आई एम सॉरी इट विल बी डन ਮਾ ਘਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਮੇਰੇ ਹਸਬੰਦ ਨੂੰ ਰਾਤੀ 1 ਵਜੇ ਮ ਰਾਜਿੰਦਰ ਹਸਪੀਟਲ ਲਾਗੀਆਂ ਅਗਰ ਗੁਰਤੇਜ ਸਿੰਘ ਫਿਰੋਦਾਬ ਨਾ ਹੁੰਦੇ ਤਾਂ ਸ਼ਾਇਦ ਮੇਰਾ ਹਸਬੰਦ ਔਰ ਮੇਰਾ ਬੇਟਾ ਬਚੇ ਨਹੀਂ ਹੁੰਦੇ ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਹਾਂ ਨੂੰ ਧੰਨਵਾਦ ਕਰੋ ਕਿਉਂਕਿ ਇਹਾਂ ਦੀ ਮਦਦ ਨਾਲ ਰਾਜ ਉਹ ਸਰ ਬਣ ਕੇ ਹੋਏ ਇਹਨਾਂ ਨੇ ਕੋਈ ਅਥੋਰਟੀ ਨਹੀਂ ਛੱਡੀ ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ ਉਹ ਸਾਨੂੰ ਬੁਲਾ ਕੇ ਗਿਆ ਜੀ ਆ ਰਹੇ ਨੇ ਪੁਲਿਸ ਜੀ ਆ ਰਹੇ ਨੇ ਪੁਲਿਸ ਅਰੇ ਨਾਰਿੰਨ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਹੱਤ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕਾਜ਼ ਸ਼ੀ ਟ੍ਰਾਈਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਮੀ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ ਉਹ ਨਹੀਂ ਤਾਂ ਵੀ ਦੱਸਦੀ ਹਲਾਤੀ ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਟਾਬੇ ਗਈ ਟਾਬਾ ਫੇਰ ਖੁੱਲ ਗਿਆ ਸੀਗਾ ਉਧਰ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਟਾਬਾ ਬੰਦ ਕਰ ਦੋ ਫੇਰ ਟਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕਰਨਲ ਸਾਹਿਬ ਉਹ ਰੋਸਤੀ ਬੈਠੇ ਟੜੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਮਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਉਹ ਰਹੋ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਲੋਂ ਹੁੰਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਲੋਂ ਤੇ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਦ ਪਰ ਐ ਕੋਈ ਗਲਤ ਕਰ ਰਿਹਾ ਸੀ ਇਸ ਦੀ ਫੋਟੋ ਬਣਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੰਡੇ ਮੈਂ ਨਾਲ ਮਿਲ ਕੇ ਸਜ਼ਾ ਦੇਂਗੀ ਮੈਂ ਫੌਜੀ ਦੀ ਵਾਈਫ ਆ ਅਗਰ ਮੇਰਾ ਹਸਬੰਦ ਔਰ ਬੇਟਾ ਗਲਤ ਹੈ ਤਾਂ ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੇ ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਆ ਪਰ ਉਹ ਗਲਤ ਹੋਏ ਉਹਨਾਂ ਨੂੰ ਸਜ਼ਾ ਮਿਲੇ ਉਸ ਤੋਂ ਬਾਅਦ ਇਹਨਾਂ ਨੇ ਟੌਪ ਐ ਮਤਲਬ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚਿਆ ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕਿ ਕਰਨਲ ਕੋਟ ਤੇ ਤੇ ਇਹਨਾਂ ਨੂੰ ਕਬਰਾਤ ਹੋ ਗਈ ਜਦੋਂ ਕਬਰਾਤ ਹੋ ਗਈ ਤੇ ਐ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਕਾਰ ਮਤਲਬ ਕੰਪਰੋਮਾਈਜ਼ ਹੋ ਜਾਏ ਸਵੇ 10:00 बजे ਐਸਐਸ ਪੀਐਸਪੀ ਸਤਨਾ ਉਹ ਮੇਰੇ ਹਸਬੰਡ ਦਾ ਆਈ ਕਾਰਡ ਔਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਢੇ ਗੱਲ ਸੁਣ ਲੋ ਬੈਠ ਕੇ ਪਾਂ ਦੇ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਸ਼ਰਮ ਆ ਗਏ ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ ਤੇ ਤੈਨੂੰ ਪਛਾਨਿਆ ਵੀ ਨਿਸ਼ਮੰਤ ਪਤਾ ਵੀ ਨਹੀਂ ਸੀ ਉਸ ਤੋਂ ਬਾਅਦ ਅਸੀਂ ਬੈਠਿਆ ਮੈਂ ਬੈਠੀਆ ਉਧਰ ਮੈਂ ਆ